ਅੱਜ ਬੜੀ ਦੁਖਦਾਈ ਘਟਨਾ ਵਾਪਰੀ ਹੈ ਜੀ ਛਾਜਲੀ ਦੇ ਵਿੱਚ, ਜੋ ਕਿ ਗਰੀਬ ਪਰਿਵਾਰ ਸੀ, ਇਹਨਾਂ ਦਾ ਬੱਚਾ ਖੇਡਦੇ ਖੇਡਦੇ ਜਾਣੀ ਮੌਤ ਦੀ ਬੁੱਕਲ ਦੇ ਵਿੱਚ ਜਾ ਵੜਿਆ। ਗੱਲਬਾਤ ਕਰਦੇ ਆਂ ਵੀ ਕਿਵੇਂ ਘਟਨਾ ਵਾਪਰੀ ਆ, ਕਿਵੇਂ ਘਟਨਾ ਵਾਪਰੀ ਆ ਜੀ ਅੱਜ ਵਾਲੀ?
ਇਹ ਤਾਂ ਜੀ ਉਹ ਛੋਟੇ ਬੱਚੇ ਵਾਸਤੇ ਪੀਂਘ ਪਾਈ ਹੋਈ ਸੀ।
ਅੱਛਾ ਜੀ।
ਉਹਦੀ ਰੱਸੀਆਂ ਲਮਕਦੀ ਸੀ, ਉਹ 'ਚ ਪੀਂਘ ਪਾ ਦਿੰਦੀ ਸੀ, ਛੋਟਾ ਮੁੰਡਾ ਖੇਡ ਲੈਂਦਾ ਸੀਗਾ।
ਠੀਕ ਹੈ ਜੀ।
ਹਾਂਜੀ।
ਤੇ
ਫੋਟੋ ਆਂਗਣਵਾੜੀ ਚੋਂ ਫੋਨ ਆ ਗਿਆ।
ਅੱਛਾ ਜੀ, ਹਾਂਜੀ।
ਆਂਗਣਵਾੜੀ ਚੋਂ ਫੋਨ ਆ ਗਿਆ। ਇਹ ਫੋਟੋ ਖਿਚਾਉਣ ਬਾਗੀ, ਕਹਿੰਦੇ ਵੀ ਫੋਟੋ ਖਿਚਾ ਕੇ ਹੁਣੇ ਵਗ ਜਾਏਗੀ ਵਾਪਸ।
ਠੀਕ ਹੈ ਜੀ।
ਫੋਟੋ ਤਾਂ ਹਲੇ ਖਿਚਾਈ ਵੀ ਨਹੀਂ, ਆ ਗਈ ਆ ਬਸ।
ਅਜੇ ਆਈ ਘਰੇ ਤਾਂ ਮੁੰਡਾ ਲਮਕਣ ਲੱਗ ਰਿਹਾ ਸੀ।
ਅੱਛਾ, ਬੱਚਾ ਠੀਕ ਹੈ ਜੀ।
ਅੱਛਾ ਕਿਤੇ ਝੂਟੇ ਲੈਂਦਾ ਹੈਗਾ। ਜਦੋਂ ਇਹਨੇ ਦੇਖਿਆ ਲਾਹ ਕੇ ਵੀ ਉਹ ਤਾਂ ਆਊਂ ਗਾਊਂ ਹੋਇਆ ਪਿਆ ਸੀਗਾ, ਕੁਛ ਵੀ ਨਹੀਂ ਸੀਗਾ।
ਤੁਸੀਂ ਦੇਖ ਰਹੇ ਹੋ ਜੀ, ਬੇਹੱਦ ਗਰੀਬ ਪਰਿਵਾਰ ਆ, ਜੋ ਕਿ ਘਟਨਾ ਵਾਪਰੀ ਆ। ਉਮਰ ਕਿੰਨੀ ਕੁ ਸੀ ਉਹਦੀ ਉਮਰ? 10 ਸਾਲ ਦਾ ਸੀ, ਹੈਂ?
10 ਦਾ ਹੁੰਦਾ ਹੁਣ ਜਨਵਰੀ ਤੋਂ ਬਾਅਦ।
ਅੱਛਾ ਜੀ।
ਹਾਂ, 10 ਦਾ।
ਠੀਕ ਹੈ ਜੀ।
ਗਰੀਬ ਨੇ ਵਿਚਾਰੇ।
ਠੀਕ ਹੈ ਜੀ। ਬੜੀ ਮੰਦਭਾਗੀ ਘਟਨਾ ਵਾਪਰੀ ਹੈ ਜੀ ਅੱਜ ਛਾਜਲੀ ਦੇ ਵਿੱਚ। ਬਾਕੀ ਉਹਨਾਂ ਦੇ ਪਿਤਾ ਜੀ ਨਾਲ ਗੱਲ ਕਰਦੇ ਆਂ ਵੀ ਕਿੰਨੀ ਕੁ ਉਮਰ ਸੀ ਬੱਚੇ ਦੀ, ਕਿਵੇਂ ਇਹ ਭਾਣਾ ਵਾਪਰਿਆ ਜੀ?
9 ਸਾਲ ਦਾ ਸੀਗਾ ਜੀ ਮੁੰਡਾ ਜੀ।
ਅੱਛਾ ਜੀ।
ਬਸ ਖੇਡਦੇ ਖੇਡਦੇ ਜੀ ਅਚਾਨਕ ਹੋ ਗਿਆ ਸਾਰਾ ਕੰਮ।
ਠੀਕ ਹੈ ਜੀ।
ਹਾਂਜੀ।
ਬੇਹੱਦ ਗਰੀਬ ਪਰਿਵਾਰ ਆ ਜੀ, ਤੇ ਬਾਕੀ ਸਮਾਜ ਸੇਵੀਆਂ ਵੱਲੋਂ ਮੰਗ ਕੀਤੀ ਜਾਂਦੀ ਵੀ ਇਹਨਾਂ ਦੀ ਜਿੰਨੀ ਵੀ ਮਦਦ ਹੁੰਦੀ ਆ ਉਹ ਕੀਤੀ ਜਾਵੇ ਜੀ। ਛਾਜਲੀ 'ਚ ਇਹ ਮੰਦਭਾਗੀ ਘਟਨਾ ਵਾਪਰੀ ਅੱਜ। ਹਾਂਜੀ ਬਾਈ ਜੀ, ਜੋ ਛਾਜਲੀ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਅੱਜ, ਕੀ ਹੋਇਆ ਸੀ ਇਹ ਸਾਰਾ? ਤੁਸੀਂ ਜਾਣੀ ਮੌਕੇ ਤੇ ਸੀ।
ਅੰਦਰ ਕੱਲੀ ਤੀ ਬੱਚਾ, ਉਹਦੀ ਮੰਮੀ ਆਂਗਣਵਾੜੀ 'ਚ ਗਈ ਤੀ।
ਅੱਛਾ ਜੀ।
ਹਾਂ ਜੀ।
ਕਿਵੇਂ?
ਉਹ ਇਕੱਲੇ ਖੇਡਦਾ ਸੀਗਾ, ਉੱਥੇ ਰੱਸੀ ਪਾਈ ਹੋਈ ਤੀ ਬੈੱਡਾਂ ਦੇ ਉੱਤੇ।
ਅੱਛਾ ਜੀ।
ਉਹ 'ਚ ਉਹ ਝੂਲਾ ਝਾਲਾ ਪਾ ਲੈਂਦੇ ਹੋਣੇ।
ਠੀਕ ਹੈ ਜੀ।
ਤੇ ਉਹਦੇ ਨਾਲ ਖੇਡਦੇ ਖੇਡਦੇ ਨੇ ਬਸ ਬੈੱਡ ਤੋਂ ਉਹਦੇ ਵਿੱਚ ਗਲ ਪਾ ਲਿਆ ਉਹਨੇ, ਬੈੱਡ ਤੋਂ ਪੈਰ ਤਿਲਕ ਗਿਆ ਉਹਦਾ, ਉਹਦੀ ਮੰਮੀ ਨੇ ਆ ਕੇ ਤਾਰਿਆ।
ਅੱਛਾ ਜੀ।
ਉਸ ਤੋਂ ਬਾਅਦ ਗੇਟ ਲੱਗਿਆ ਹੋਇਆ ਸੀ ਇਹਨਾਂ ਦਾ। ਕੋਠੇ ਦੇ ਉੱਤੋਂ ਹੀ ਦੇਖਿਆ ਆਪਾਂ ਤਾਂ।
ਅੱਛਾ ਜੀ।
ਚੀਨ ਚੰਘੜਾ ਜਿਹਾ ਪੈ ਰਿਹਾ ਸੀਗਾ, ਫਿਰ ਅਸੀਂ ਗਏ, ਡਾਕਟਰ ਦੇ ਲੈ ਕੇ ਗਏ ਬੇਅੰਤੀ ਦੇ।
ਅੱਛਾ ਜੀ।
ਉੱਥੇ ਜਾ ਕੇ ਉਹਨੂੰ ਦਿਖਾਇਆ ਵੀ ਕਰੰਟ ਲੱਗ ਗਿਆ ਇਹਨਾਂ ਨੂੰ ਤਾਂ ਹੀ ਤੀ ਪਹਿਲਾਂ। ਫਿਰ ਉਸ ਤੋਂ ਬਾਅਦ ਉਹ ਕਹਿੰਦਾ ਵੀ ਡੈੱਡ ਹੈ।
ਅੱਛਾ।
ਫਿਰ ਉਸ ਤੋਂ ਬਾਅਦ ਅਸੀਂ ਘਰੇ ਲੈ ਆਏ।
ਜਾਣੀ ਖੇਡਦੇ ਖੇਡਦੇ ਭਾਣਾ ਵਾਪਰਿਆ ਇਹ।
ਹਾਂ ਜੀ।
ਜੀ ਜੀਤੀ ਜੀ, ਆਪਣੇ ਜੋ ਗੁਆਂਢ ਦੇ ਵਿੱਚ ਭਾਣਾ ਵਾਪਰਿਆ, ਨਾਲ ਹੀ ਕੰਧ ਦੇ ਕੰਧ ਆ, ਕੀ ਕਹੋਗੇ, ਕੀ ਸੰਦੇਸ਼ ਦਓਗੇ ਹੋਰ ਲੋਕਾਂ ਨੂੰ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਟਿੱਬਾ ਬਸਤੀ ਦੇ ਰਹਿਣ ਵਾਲੇ ਤੇ ਸਾਡੇ ਬਹੁਤ ਭਾਣਾ ਵਰਤਿਆ। ਛੋਟਾ ਜਿਹਾ ਬੱਚਾ ਸੀ 8-9 ਸਾਲ ਦਾ, ਉਹ ਖੇਡਣ ਵਾਸਤੇ ਬੱਚਿਆਂ ਦੇ ਪਾ ਦਿੰਦੇ ਹਾਂ ਆਪਾਂ ਵੀ ਵਧਣ ਵਾਸਤੇ ਵੀ ਪਾਉਂਦੇ ਨੇ ਵੀ ਉਹਨਾਂ ਨੂੰ ਵੀ ਬੱਚੇ ਖੇਡਦੇ ਤੇ ਅੰਦਰ ਘਰੇ ਇਕੱਲਾ ਤੀ ਬੱਚਾ, ਬੱਚਾ ਇਕੱਲਾ ਤੀਗਾ। ਉਹਦੇ ਮਾਤਾ ਆਏ ਹੋਏ ਤੇ ਪਿੰਡ 'ਚ ਕੋਈ ਕੰਮ ਜ਼ਰੂਰੀ ਕੰਮ ਹੁੰਦੇ ਨੇ, ਬੱਚਿਆਂ ਨੂੰ ਆਪਾਂ ਘਰੇ ਛੱਡ ਕੇ ਆਏ ਨੇ ਆ। ਅੱਗੇ ਵਾਸਤੇ ਇਹ ਕਹਿੰਦੇ ਆ ਜੀ ਧਿਆਨ ਰੱਖੋ ਬੱਚਿਆਂ ਦਾ ਵੀ ਉਹ ਨੇ ਖੇਡਦੇ ਖੇਡਦੇ ਆਪਦਾ ਚੌੜ ਕਰਦੇ ਕਰਦੇ ਆ ਗਲ ਤੇ ਉਹ ਰੱਸੀ ਨਾਲ ਝੂਟਦਾ ਤੀਗਾ, ਹੋ ਸਕਦਾ ਵੀ ਗਲ 'ਚ ਪੈ ਗਈ ਕਿ ਕਿਵੇਂ ਕੋਈ ਭਾਣਾ ਵਰਤਿਆ। ਵੀ ਆਪੋ ਆਪਦੇ ਬੱਚਿਆਂ ਦਾ ਹੁਣ ਧਿਆਨ ਰੱਖੋ ਜੀ, ਵੀ ਨਵੇਂ ਤੋਂ ਨਵੇਂ ਜਵਾਕ ਖੇਡਦੇ ਉਹ ਕਰ ਲੈਂਦੇ ਨੇ, ਉਹ ਦੇਖ ਲਓ ਕੀ ਭਾਣਾ ਵਰਤਿਆ, ਹਾਸੀ ਤੋਂ ਤਮਾਸ਼ੀ ਹੋ ਗਈ। ਇਹ ਗੌਰ ਰੱਖੋ ਜੀ ਆਪਦੇ ਬੱਚਿਆਂ ਦੀ। ਇਸ ਕਰਕੇ ਕਹਿੰਦੇ ਆ ਵੀ ਬਹੁਤ ਮਾੜਾ ਹੋਇਆ ਜੀ ਸਾਡੇ ਇਹ ਟਿੱਬਾ ਬਸਤੀ ਤੇ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।